ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਗੁਰੂ ਅਰਜਨ ਦੇਵ ਮਹਾਰਾਜ ਜੀ ਜਿਹੜਾ ਪ੍ਰਕਾ ਜਿਹੜਾ ਬਲੀਦਾਨ ਦਿਵਸ, ਸ਼ਹੀਦੀ ਦਿਹਾੜਾ ਤੋਂ ਸੰਬੰਧਿਤ ਤੇ ਅੱਜ ਨੌਜਵਾਨਾਂ ਵੱਲੋਂ ਪੌਦੇ ਵੰਡ ਕੇ ਵਾਤਾ ਪੰਜਾਬ ਦੇ ਵਾਤਾਵਰਣ ਨੂੰ ਸਵੱਛ ਰੱਖਣ ਵਾਸਤੇ ਜੇ ਮੁਹਿੰਮ ਚਲਾਈ ਗਈ ਤੇ ਗੱਲਬਾਤ ਕਰਦੇ ਹਾਂ। ਭਾਜੀ, ਕਿੱਦਾਂ ਦੇਖਦੇ ਹੋ ਅੱਜ ਪੌਦੇ ਵੰਡ ਕੇ ਤੁਸੀਂ ਮੁਹਿੰਮ ਸ਼ੁਰੂ ਕੀਤੀ ਹੈ?
ਮੈਂ ਮੈਂ ਵਾਰਡ ਨੰਬਰ ਸਤੱਤਰ ਤੋਂ ਦਿਨੇਸ਼ ਤੁਲੀ। ਅੱਜ ਅ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਤੇ ਅ, ਵਾਰਡ ਨੰਬਰ ਪਝੱਤਰ ਦੇ ਵਿੱਚ ਲਗਾਏ ਗਏ ਪੌ- ਪੌਦਿਆਂ ਦੀ ਸੇਵਾ ਦੇ ਵਿੱਚ ਸਾਡੇ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਆ ਕੇ ਸੇਵਾ ਨਾਲ ਨਿਭਾਈ ਹੈ। ਬਹੁਤ ਵਧੀਆ ਉਪਰਾਲਾ ਵਾ। ਸਾਰੇ ਮੈਂ ਕਹਿੰਦਾ ਦੇਸ਼ ਵਾਸੀਆਂ ਨੂੰ ਇਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਆ।
ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦਾ ਵਾਤਾਵਰਣ ਵੀ ਸਵੱਛ ਹੋ ਜਾਊਗਾ ਨਾ?
ਹਾਂ ਬਿਲਕੁਲ, ਜਿਸ ਅ, ਜਿਸ ਤਰ੍ਹਾਂ ਇਹ ਅ, ਦਰਖਤ ਕੱਟੇ ਜਾ ਰਹੇ ਨੇ, ਤੁਸੀਂ ਦੇਖੋ ਅੱਗੇ ਨਾਲੋਂ ਟੈਂਪਰੇਚਰ ਕਿੰਨਾ ਵਧੀ ਜਾ ਰਿਹਾ। ਜਦੋਂ ਜਦ ਜਿੱਥੇ ਇਹ ਲੱਗੇ ਜਾਣਗੇ ਪੌਦੇ, ਵਧਾਏ ਜਾਣ ਇਹਨਾਂ ਨੂੰ, ਤੇ ਉਹ ਉਸ ਤਰ੍ਹਾਂ ਹੀ ਇਹ ਆਪਣਾ ਵਾਤਾਵਰਨ ਸ- ਸਾਰਾ ਸਾਫ਼ ਹੋਊਗਾ।
ਕਿੰਨੇ ਕੁ ਕਿੰਨੇ ਕੁ ਪੌਦੇ ਵੰਡੇ ਅੱਜ ਤੁਸੀਂ?
ਸੈਂਕੜਿਆਂ ਦੇ ਹਿਸਾਬ ਨਾਲ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਅ, ਵਾਤਾਵਰਣ ਨੂੰ ਪੰਜਾਬ ਬਚਾਉਣ ਇੱਦਾਂ ਦੀ ਮੁਹਿੰਮ ਨੂੰ ਕਰਨੇ ਚਾਹੀਦੇ ਉਪਰਾਲੇ ਵਧੀਆ?
ਬਹੁਤ ਜ਼ਿਆਦਾ ਕਰਨੇ ਚਾਹੀਦੇ ਆ ਜੀ, ਜਿਹਦੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ, ਉਹਦੇ ਕਰਕੇ ਆਹ ਚੀਜ਼ ਬਹੁਤ ਜ਼ਰੂਰੀ ਹੈ।
ਪੌਦੇ ਲਗਾਉਣੇ ਤੇ ਪੌਦੇ ਨੂੰ ਸੰਭਾਲਣਾ ਵੀ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਜੀ।
ਲੱਗਦਾ ਵੀ ਜਿਹੜਾ ਵਾਧਾ ਤਾਪਮਾਨ ਹੈ, ਇਹੀ ਹੁਣ ਇੱਕ ਇੱਕ ਵਿਕਲਪ ਰਹਿ ਗਿਆ, ਇਹੀ ਹੱਲ ਰਹਿ ਗਿਆ।
ਇਹੀ ਹੱਲ ਹੈ, ਇਹੀ ਹੱਲ ਹੈ ਜੀ।
ਸੋ ਤੁਹਾਨੂੰ ਦੱਸ ਦਈਏ ਕਿ ਅੱਜ ਗੁਰੂ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਅੱਜ ਨੌਜਵਾਨਾਂ ਵੱਲੋਂ ਅ, ਪੰਜਾਬ ਦੇ ਵਾਤਾਵਰਣ ਨੂੰ ਬਚਾਉਣ ਲਈ ਜਿਹੜੀ ਮੁਹਿੰਮ ਅ, ਚਲਾਈ ਗਈ ਸੀ, ਤਾਂ ਬਕਾਇਦਾ ਉਸ ਮੁਹਿੰਮ ਦੇ ਤਹਿਤ ਅੱਜ ਇਲਾਕੇ ਦੇ ਵਿੱਚ ਜਿਹੜੇ ਸੈਂਕੜੇ ਤਾਦਾਦ ਦੇ ਵਿੱਚ ਜਿਹੜੇ ਹਰੇ ਪੌਦੇ ਅ, ਵੰਡੇ ਗਏ ਆ। ਤਾਂ ਇੱਕ ਇਹ ਮੁਹਿੰਮ ਸੀ ਜਿਹੜੀ ਨੌਜਵਾਨਾਂ ਵੱਲੋਂ ਸਟਾਰਟ ਕੀਤੀ ਗਈ ਆ। ਤਾਂ ਕਿਤੇ ਕਿਤੇ ਦੇਖਦੇ ਸਹੀ ਕਿੱਸਾ ਦੇਖਦੇ ਹੋ, ਅ, ਲੱਗ ਰਿਹਾ ਵੀ ਲੰਗਰ ਵੀ ਲਗਾਉਂਦੇ ਆ, ਛਬੀਲਾਂ ਵੀ ਲੱਗਦੀਆਂ, ਲੇਕਿਨ ਇੱਦਾਂ ਦੇ ਲੰਗਰ ਲੱਗਣੇ ਚਾਹੀਦੇ ਹੁਣ।
ਇੱਦਾਂ ਦੇ ਲੰਗਰ ਜ਼ਿਆਦਾ ਲੱਗਣੇ ਚਾਹੀਦੇ ਆ, ਕਿਉਂਕਿ ਜਿਸ ਹਿਸਾਬ ਸਿਰ ਉਹ ਸਮਾਂ ਉੱਦਾਂ ਦਾ, ਜਿਸ ਹਿਸਾਬ ਸਿਰ ਗਰਮੀ ਆ ਜਾਂ ਆਕਸੀਜਨ ਆਪਣੇ ਇੱਥੋਂ ਘੱਟ ਰਹੀ ਹੈ, ਉਹਦੇ ਕਰਕੇ ਇਹ ਚੀਜ਼ ਜ਼ਿਆਦਾ ਜ਼ਰੂਰੀ ਹੈ।
ਹੁਣ ਸਮਾਂ ਆ ਗਿਆ। ਸੋ ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੀ ਦੇ ਉੱਪਰ ਅੱਜ ਸੈਂਕੜੇ ਤਾਦਾਦ ਦੇ ਵਿੱਚ ਜਿਹੜੇ ਪੰਜਾਬ ਦੇ ਵਾਤਾ ਖਾਸ ਕਰਕੇ ਲੁਧਿਆਣਾ ਦੇ ਵਾਤਾਵਰਣ ਨੂੰ ਬਚਾਉਣ ਵਾਸਤੇ ਅੱਜ ਸੈਂਕੜੇ ਤਾਦਾਦ ਦੇ ਵਿੱਚ ਹਰੇ ਪੌਦੇ ਵੰਡ ਕੇ ਅੱਜ ਇੱਕ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਾਤਾਵਰਣ ਨੂੰ ਸ਼ੁੱਧ ਤੇ ਹਰਿਆਲਾ ਭਰਿਆ ਬਣਾ ਸਕੀਏ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਸੋ ਮੇਰੇ ਨਾਲ ਮੌਜੂਦਾ ਸ਼ੋਫਾ ਪੱਪੀ। ਪੱਪੀ, ਕਿਸ ਦਾ ਅੱਜ
ਆ ਲਾ ਆ ਲੰਘਣ ਦੋ ਬਈ, ਸਾਈਡ ਤੇ ਹੋ ਜਾਓ।
ਅੱਜ ਮਹਾਰਾਜ ਜੀ ਦਾ ਸ਼ਹੀਦੀ ਦਿਹਾੜੇ ਦੇ ਉੱਪਰ ਅੱਜ ਪੰਜਾਬ ਦੇ ਵਾਤਾਵਰਣ ਸ਼ੁਰੂ ਮੁਹਿੰਮ ਸ਼ੁਰੂ ਕੀਤੀ, ਪੌਦੇ ਵੰਡੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂ ਜੀ, ਹਾਂ। ਦੇਖੋ, ਇਹ ਗੁਰੂ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਇਹ ਜਿਹੜਾ ਰੁੱਖਾਂ ਦਾ ਲੰਗਰ ਲਾਇਆ ਗਿਆ, ਜਿੱਥੇ ਛਬੀਲ ਦਾ ਲੰਗਰ ਲੱਗਦਾ ਵਾ, ਉੱਥੇ ਅੱਜ ਰੁੱਖਾਂ ਦਾ ਲੰਗਰ ਲਾਇਆ। ਅੱਜ ਪੰਜ ਸੌ ਬੂਟਾ ਲਾ ਕੇ ਸੰਗਤ ਨੂੰ ਦਿੱਤਾ। ਬੂਟੇ ਜਦੋਂ ਵਧੂਗੇ, ਉਹਦੇ ਨਾਲ ਵਾਤਾਵਰਨ ਸਾਫ਼ ਹੋਊਗਾ, ਸਾਡਾ ਜੀਣਾ ਵਧੀਆ ਰਹੂਗਾ। ਅੱਜ ਦੇ ਦਿਨ ਇਹ ਵੀ ਉਪਰਾਲਾ ਕੀਤਾ ਕਿ ਹਲਕਾ ਸੈਂਟਰ ਦੇ ਅੰਦਰ ਪੂਰਾ ਗਿਆਰਾਂ ਹਜ਼ਾਰ ਬੂਟਾ ਲਾਉਣਾ ਵਾ। ਹਰ ਮਹੀਨੇ ਪੰਜ ਸੌ ਬੂਟਾ ਜਿਹੜਾ ਵਾ ਉਹ ਅਲੱਗ-ਅਲੱਗ ਗੁਰਦੁਆਰਾ ਸਾਹਿਬ ਦੇ ਮੰਦਰਾਂ ਦੇ ਅੱਗਿਓਂ ਲੰਗਰ ਲਾਇਆ ਜਾਊਗਾ ਔਰ ਗਿਆਰਾਂ ਹਜ਼ਾਰ ਬੂਟਾ ਜਿਹੜਾ ਵਾ ਉਹ ਇੱਕ ਸਾਲ ਦੇ ਵਿੱਚ ਵਿੱਚ ਸਾਰੇ ਹਲਕੇ ਸੈਂਟਰ ਦੇ ਲੋਕਾਂ ਨੂੰ ਦਿੱਤਾ ਜਾਊਗਾ।
ਤਾਂ ਕਹਿੰਦਾ ਭਗਵੰਤ ਮਾਨ ਸਰਕਾਰ ਨੇ ਪਹਿਲਾਂ ਜਦੋਂ ਅ, ਸਰਕਾਰ ਬਣਦੇ ਸਾਰ ਹੀ ਪੰਜਾਬ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਪੌਦੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ। ਕਿਸੇ ਦੇ ਪੰਜਾਬ ਦੀ ਸਰਕਾਰ ਚਾਹੁੰਦੀ ਵੀ ਪੰਜਾਬ ਪੂਰਾ ਹਰਿਆ ਭਰਿਆ ਰਹੇ, ਵਾਤਾਵਰਣ ਸ਼ੁੱਧ ਰਹੇ।
ਦੇਖੋ, ਜੇ ਪੁੱਤਾਂ ਨੂੰ ਬਚਾਉਣਾ ਤਾਂ ਰੁੱਖ ਲਾਉਣੇ ਜ਼ਰੂਰੀ ਆ। ਜੇ ਵਾਤਾਵਰਨ ਸਾਫ਼ ਹੋਊਗਾ ਤਾਂ ਹੀ ਤੁਸੀਂ ਮੈਂ ਲੋਕ ਸਾਹ ਚੰਗਾ ਲੈ ਸਕਦੇ ਹਾਂ, ਨਹੀਂ ਤਾਂ ਹਵਾ 'ਚ ਹੀ ਜ਼ਹਿਰ ਬਣ ਜਾਣੀ ਹੈ। ਜਾਇਜ਼ ਆ ਲੋਕਾਂ ਵੱਲੋਂ ਇਹ ਸਿਸਟਮ ਬਣਾਇਆ ਜਾ ਰਿਹਾ। ਇਹਨੂੰ ਆਪਣੇ ਜੀਵਨ ਨੂੰ ਬਚਾਉਣ ਲਈ ਰੁੱਖ ਲਾਉਣੇ ਜ਼ਰੂਰੀ ਆ। ਗਰਮੀ ਦਾ ਜਿਹੜਾ ਅੱਜ ਦੇਖਣ ਨੂੰ ਦਿਹਾੜਾ ਮਿਲਦਾ ਵਾ, ਇਹ ਇਸੇ ਕਰਕੇ ਆ, ਅਸੀਂ ਲੋਕ ਰੁੱਖਾਂ ਨੂੰ ਵੱਢਣ ਲੱਗ ਪਏ। ਜੇ ਰੁੱਖ ਵੱਢਾਂਗੇ ਤੇ ਪੁੱਤ ਕਿੱਥੋਂ ਬਚੂਗੇ? ਰੁੱਖ ਰੁੱਖ ਲੱਗੂਗੇ ਤੇ ਪੁੱਤ ਬਚੂਗੇ।
ਅ, ਸੋ ਇਹ ਸਨ ਅਸ਼ੋਕ ਪ੍ਰੈਸ਼ਰ ਪੱਪੀ ਦੇ ਨਾਲ ਵਿਸ਼ੇਸ਼ ਤੌਰ ਤੇ ਆ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਜਿੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਇਆ, ਉੱਥੇ ਹੀ ਜਿਹੜੇ ਇਲਾਕੇ ਦੇ ਵਿੱਚ ਇੱਕ ਹਰਿਆ ਭਰੇ ਜਿਹੜੇ ਪੌਦੇ ਜਿਹੜਾ ਦੀ ਇੱਕ ਵੰਡਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ। ਉਸ ਦੇ ਨਾਲ ਹੀ ਅਸ਼ੋਕ ਪ੍ਰੈਸ਼ਰ ਪੱਪੀ ਦੇ ਵਿਧਾਇਕ ਆਮ ਆਦਮੀ ਪਾਰਟੀ ਵੱਲੋਂ ਵੀ ਸੈਂਟਰ ਹਲਕੇ ਦੇ ਵਿੱਚ ਗਿਆਰਾਂ ਹਜ਼ਾਰ ਪੌਦੇ ਦੀ ਲਗਾਉਣ ਦੀ ਵੀ ਗੱਲ ਆਖੀ ਗਈ ਹੈ। ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਮੁਹਿੰਮ ਪਹਿਲਾਂ ਵੀ ਸ਼ੁਰੂ ਕੀਤੀ ਗਈ ਸੀ, ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਦੇ ਲੋਕ ਆਪਣੇ ਆਲੇ ਆਲੇ ਦੁਆਲੇ ਦੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਇੱਦਾਂ ਦੀ ਮੁਹਿੰਮ ਦਾ ਕਿੱਦਾਂ ਸਾਥ ਦਿੰਦੇ ਤੇ ਪੰਜਾਬ ਦੇ ਵਾਤਾਵਰਨ ਨੂੰ ਕਿੱਦਾਂ ਬਚਾਉਂਦੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।